ਮੈਂ ਟੀਚਰ ਰਿਟਾਇਰ ਹੋਇਆ ਤੇ ਅੱਜ ਕੱਲ੍ਹ ਟੀਚਰਸ ਦੇ ਵਿੱਚ ਕੰਮ ਕਰ ਰਿਹਾ ਹਾਂ। ਮੈਂ ਖੋਜਾਂ ਪੜ੍ਹ ਰਿਹਾ, ਉਹ ਕਹਿੰਦੇ ਜੀ ਪੜ੍ਹਨ ਤੇ ਪੜ੍ਹਾਉਣ ਦਾ, ਇਹ ਗੱਲ ਲਿਖ ਲੈਣਾ ਜੀ ਜਿਹੜੇ ਸੁਚੇਤ ਬੈਠੇ ਹੋ, ਪੜ੍ਹਨ ਤੇ ਪੜ੍ਹਾਉਣ ਦਾ ਸਭ ਤੋਂ ਵਧੀਆ ਢੰਗ ਹੈ ਸਵਾਲ ਜਵਾਬ ਕਰਨਾ। ਵਾਹਿਗੁਰੂ। ਸਿੱਖਣ ਤੇ ਸਿਖਾਉਣ ਦਾ ਸਭ ਤੋਂ ਵਧੀਆ ਢੰਗ ਹੈ ਸਵਾਲ ਜਵਾਬ ਕਰਨਾ। ਜਿਹੜਾ ਅਧਿਆਪਕ ਪਹਿਲਾਂ ਸਵਾਲ ਕਹੇਗਾ ਨਾ, ਸਿੱਧਾ ਬੱਚਿਆਂ ਨੂੰ ਪੜ੍ਹਾਉਣ ਦੀ ਬਜਾਏ ਕਵੇ ਕੋਈ ਸਵਾਲ ਪਾ ਦੇ, ਜੋ ਪੜ੍ਹਾਉਣਾ ਉਹਨੂੰ ਸਵਾਲ ਬਣਾ ਕੇ ਪੇਸ਼ ਕਰ ਦੇਵੇ ਕਲਾਸ ਵਿੱਚ, ਸਾਰੇ ਬੱਚੇ ਅਟੈਂਟਿਵ ਹੋ ਕੇ ਬੈਠਣਗੇ ਵੀ ਇਹ ਸਵਾਲ ਦਾ ਜਵਾਬ ਕੀ ਹੈ। ਸਦਕੇ ਜਾਈਏ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਪਾਤਸ਼ਾਹ ਨੇ ਇਸ ਢੰਗ ਦੀ ਬਹੁਤ ਵਰਤੋਂ ਕੀਤੀ। ਬਹੁਤ ਵਾਰੀ ਵਰਤ ਆਇਆ, ਪੁੱਛੋ ਗਿਆਨੀਆਂ ਜਾਏ, ਪੁੱਛੋ ਵਿਵੇਕੀਆ ਜਾਏ, ਹਉ ਪੁੱਛੋ, ਮੈਂ ਪੁੱਛਦਾ ਵਾਂ। ਮੈਨੂੰ ਐਵੇਂ ਲੱਗਦਾ ਹੈ ਜਿਹੜਾ ਪੁੱਛੇਗਾ ਉਹ ਅੱਗੇ ਲੰਘ ਜਾਏਗਾ, ਜਿਹੜਾ ਨਹੀਂ ਪੁੱਛੇਗਾ ਉਹ ਪਿੱਛੇ ਰਹਿ ਜਾਏਗਾ। ਇਹ ਗੱਲ ਸਾਡੇ ਗੁਰੂ ਘਰਾਂ ਵਿੱਚ, ਸਾਡੇ ਘਰਾਂ ਵਿੱਚ ਤੇ ਸਾਡੇ ਸਕੂਲਾਂ ਕਾਲਜਾਂ ਵਿੱਚ ਪ੍ਰਚਲਿਤ ਕਰਨ ਦੀ ਲੋੜ ਹੈ। ਪਹਿਲਾ ਨੋਟਸ ਲਈਏ, ਦੂਜਾ ਸਵਾਲ ਜਵਾਬ ਕਰੀਏ ਤੇ ਤੀਜਾ ਹੈ ਵਿਚਾਰ ਕਰੀਏ, ਡਿਸਕਸ ਕਰੀਏ। ਜਿਹੜੀ ਚੀਜ਼ ਸਮਝ ਆ ਜਾਏ ਉਹ ਵੀ ਡਿਸਕਸ ਕਰੀਏ, ਜਿਹੜੀ ਨਹੀਂ ਸਮਝ ਆਂਦੀ ਉਹ ਵੀ ਵਿਚਾਰੀਏ, ਸਮਝ ਆ ਜਾਏਗੀ। ਤੇ ਜਿਹੜੀ ਸਮਝ ਆ ਗਈ ਉਹ ਵਿਚਾਰਾਂਗੇ, ਉਹ ਪੱਕੀ ਹੋ ਜਾਏਗੀ। ਸੋ ਸਾਧ ਸੰਗਤ ਜੀ, ਅੱਜ ਪੰਜਵੇਂ ਪਾਤਸ਼ਾਹ ਦਾ ਸ਼ਹੀਦੀ ਪੁਰਬ ਮਨਾਉਂਦਿਆਂ ਮੇਰੇ ਮਨ ਵਿੱਚ ਤਿੰਨ ਗੱਲਾਂ ਉੱਠੀਆਂ। ਆਪਾਂ ਸਾਰੇ ਪਿਛਲੇ ਕਈ ਦਿਨਾਂ ਤੋਂ ਹਰਿਮੰਦਰ ਸਾਹਿਬ ਤੋਂ ਵੀ, ਬੰਗਲਾ ਸਾਹਿਬ ਤੋਂ ਵੀ, ਅੱਜ ਸਵੇਰੇ ਵੀ ਆਪ ਸਾਰਿਆਂ ਨੇ ਸ਼ਹੀਦੀ ਦਾ ਇਤਿਹਾਸ ਸੁਣਿਆ ਹੋਵੇਗਾ। ਮੇਰਾ ਮਨ ਕਰਦਾ ਵੀ ਪੰਜਵੇਂ ਪਾਤਸ਼ਾਹ ਨੂੰ ਜਦੋਂ ਵੀ ਅਸੀਂ ਸੰਬੋਧਨ ਕਰਦੇ ਹਾਂ ਨਾ, ਅਸੀਂ ਕਹਿੰਦੇ ਹਾਂ ਸ਼ਹੀਦਾਂ ਦੇ ਸਿਰਤਾਜ। ਹੋਰ ਕਿਹੜਾ ਸ਼ਬਦ ਵਰਤਦੇ ਹਾਂ ਜੀ? ਬਾਣੀ ਕੇ ਬੋਹਿਥ। ਇੱਕ ਹੋਰ ਜੀ, ਸ਼ਾਂਤੀ ਦੇ ਪੁੰਜ। ਮੇਰਾ ਮਨ ਕਰਦਾ ਅੱਜ ਤਿੰਨਾਂ ਵਿਸ਼ਿਆਂ ਤੇ ਆਪ ਜੀ ਦੇ ਨਾਲ ਥੋੜੀ ਵਿਚਾਰ ਕਰੀਏ। ਹੁਕਮ ਹੋਇਆ ਪਰਸੋਂ ਅੰਮ੍ਰਿਤ ਸੰਚਾਰ ਹੈ, ਉਹਦੇ ਬਾਰੇ ਵੀ ਅਖੀਰ ਤੇ ਥੋੜੀ ਜੀ ਗੱਲ ਕਰਾਂਗੇ। ਸੋ ਸਭ ਤੋਂ ਪਹਿਲੀ ਗੱਲ ਗੁਰੂ ਸਾਹਿਬ ਦੀ ਸ਼ਹੀਦੀ ਦੀ, ਸ਼ਹੀਦਾਂ ਦੇ ਸਿਰਤਾਜ। ਸਿਰਤਾਜ ਮਤਲਬ ਕਰਾਊਨ, ਮਤਲਬ ਜਿਨ੍ਹਾਂ ਦੀ ਸ਼ੁਰੂਆਤ ਔਰ ਐਕਸਟ੍ਰੀਮ ਸ਼ਹੀਦੀ। ਮੈਂ ਬਚਪਨ ਸੁਣਦਾ ਸੀ ਤੱਤੀ ਤਵੀ ਤੇ ਬੈਠੇ, ਥੋੜੇ ਵੱਡੇ ਹੋਏ ਪਤਾ ਲੱਗਿਆ ਵੀ ਕੱਲੀ ਤਵੀ ਤੱਤੀ ਨਹੀਂ ਸੀ, ਉੱਤੇ ਰੇਤਾ ਪਾਇਆ ਗਿਆ ਉਹ ਵੀ ਤੱਤਾ ਸੀ, ਮੌਸਮ ਵੀ ਤੱਤਾ ਸੀ, ਹਾਕਮ ਵੀ ਤੱਤੇ ਸੀ, ਪਰ ਪਾਤਸ਼ਾਹ ਅਡੋਲ ਸਨ। ਤੇਰਾ ਭਾਣਾ ਮੀਠਾ ਲਾਗੇ।
ਜੋ ਪਰਮਾਤਮਾ ਤੂੰ ਕਰਦਾ ਹੈ, ਉਹ ਮਿੱਠਾ ਹੈ। ਸੰਗਤ ਜੀ, ਸਾਡੇ ਤੇ ਥੋੜ੍ਹੀ ਜਿਹੀ ਵੀ ਮੁਸ਼ਕਿਲ ਆ ਜਾਏ ਨਾ, ਅਸੀਂ ਕਹਿੰਦੇ ਹਾਂ, ਵਾਹਿਗੁਰੂ ਇਹ ਮੇਰੇ ਨਾਲ ਕਿਉਂ ਕੀਤਾ, ਵਾਈ ਮੀ? ਇਮੇਜਿਨ ਕਰੀਏ, ਪੰਜਵੇਂ ਪਾਤਸ਼ਾਹ ਨੇ ਇੰਨੀ ਮਹਾਨ ਸ਼ਹਾਦਤ ਦਿੱਤੀ, ਉਹ ਵੀ ਖਿੜੇ ਮੱਥੇ। ਭਾਣਾ, ਸਾਰੇ ਬੋਲਣਾ ਜੀ, ਫਿਰ ਬੋਲੋ ਜੀ, ਭਾਣਾ। ਭਾਣਾ ਦੇ ਦੋ ਹਿੱਸੇ ਕਰ ਸਕਦੇ ਹਾਂ। ਭਾਣਾ ਕੀ ਹੋਇਆ? ਜਿਹੜਾ ਭਾ ਜਾਵੇ, ਜਿਹੜਾ ਚੰਗਾ ਲੱਗੇ ਉਹ ਭਾਣਾ। ਭਾਣਾ, ਮੈਨੂੰ ਇਹ ਚੰਗਾ ਲੱਗਦਾ ਹੈ। ਪੰਜਵੇਂ ਪਾਤਸ਼ਾਹ ਸੁਖਮਨੀ ਸਾਹਿਬ ਵਿੱਚ ਫਰਮਾਉਂਦੇ ਨੇ, ਤਿਸ ਕਾ ਕੀਆ ਸਭ ਪਰਵਾਨ। ਸਾਰੇ ਇੱਕ ਵਾਰੀ ਕਿਰਪਾ ਕਰੋ ਜੀ, ਤਿਸ ਕਾ ਕੀਆ, ਤਿਸ ਕਾ ਕੀਆ। ਮੈਂ ਜਦ ਦਾ ਇਹ ਫਰਮਾਨ ਦੀ ਵਿਚਾਰ ਮੇਰੇ ਅੰਦਰ ਪਈ, ਮੈਂ ਸੋਚਦਾ ਮੈਨੂੰ ਪ੍ਰਵਾਨ ਨਹੀਂ ਹੁੰਦਾ। ਮੈਂ ਕਹਿੰਦਾ ਇਹ ਗੱਲ ਤੇ ਵਾਹਿਗੁਰੂ ਜੀ ਠੀਕ ਕੀਤੀ, ਇਹ ਗੱਲ ਨਹੀਂ ਠੀਕ ਕੀਤੀ। ਆਪਾਂ ਜ਼ਿਆਦਾ ਸਿਆਣੇ ਬਣ ਜਾਂਦੇ ਹਾਂ। ਭਗਤ ਐਸਾ ਹੈ ਜਿਹੜਾ ਕਹਿੰਦਾ, ਵਾਹਿਗੁਰੂ ਤੇਰਾ ਕੀਤਾ ਸਭ ਹੀ ਪ੍ਰਵਾਨ ਹੈ ਮੈਨੂੰ, ਇੱਥੋਂ ਤੱਕ ਕਿ ਸ਼ਹਾਦਤ ਵੀ ਪ੍ਰਵਾਨ ਹੈ, ਇਹ ਵੀ ਤੇਰੇ ਹੁਕਮ ਵਿੱਚ ਹੈ। ਮੇਰਾ ਮਨ ਕਰਦਾ ਹੈ ਅਸੀਂ ਇੱਕ ਪ੍ਰੇਰਨਾ ਇਸ ਗੱਲ ਤੋਂ ਜ਼ਰੂਰ ਲਈਏ ਸੰਗਤ ਜੀ, ਕਿ ਜੋ ਕੁਝ ਵੀ ਸਾਡੇ ਨਾਲ ਹੋ ਜਾਵੇ, ਅਸੀਂ ਉਹਦਾ ਸ਼ੁਕਰਾਨਾ ਕਰਨਾ ਹੈ। ਐਕਸੀਡੈਂਟ ਹੋ ਗਿਆ, ਲੱਤ ਟੁੱਟ ਗਈ, ਫਿਰ ਵੀ ਸ਼ੁਕਰਾਨਾ ਕਰੀਏ, ਸ਼ੁਕਰਾਨਾ ਕਰੀਏ, ਸ਼ੁਕਰ ਹੈ ਦੂਜੀ ਬਚ ਗਈ, ਸ਼ੁਕਰ ਹੈ ਖੱਬੀ ਬਾਂਹ ਟੁੱਟੀ, ਸੱਜੀ ਬਚ ਗਈ, ਸ਼ੁਕਰ ਹੈ ਬਾਂਹ ਹੀ ਟੁੱਟੀ ਹੈ, ਸਿਰ ਤੇ ਸੱਟ ਨਹੀਂ ਵੱਜੀ। ਜਿਸ ਦਿਨ ਸਾਨੂੰ ਪਰਮਾਤਮਾ ਦਾ ਕੀਤਾ ਸਭ ਚੰਗਾ ਲੱਗੇਗਾ, ਉਸ ਦਿਨ ਅਸੀਂ ਭਗਤੀ ਦੀ ਅਵਸਥਾ ਤੇ ਪਹੁੰਚ ਜਾਵਾਂਗੇ।